ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਤੁਹਾਡੇ ਵਾਸਤੇ ਇੱਕ ਇਸ ਤਰ੍ਹਾਂ ਦੇ ਪਰਿਵਾਰ ਨੂੰ ਮਿਲਾ ਰਹੇ ਹਾਂ। ਜਿਵੇਂ ਆਪਾਂ ਅਕਸਰ ਹੀ ਕਹਿੰਦੇ ਆਂਗੇ ਵੀ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਇਹ ਅੱਜ ਕੱਲ੍ਹ ਦੋਸਤੋ ਉਹਦੇ ਉਲਟ ਹੈ ਸਿਸਟਮ ਸਾਰਾ। ਜੇ ਆਪਾਂ ਗੱਲ ਕਰੀਏ ਕੋਈ ਵੀ ਸਕੀਮ, ਕੋਈ ਸਰਕਾਰ ਸਕੀਮ ਬਣਾਉਂਦੀ ਆ, ਕੋਈ ਯੋਜਨਾ ਹੁੰਦੀ ਆ ਸੈਂਟਰ ਸਰਕਾਰ ਦੀ, ਆਪਣਾ ਪੰਜਾਬ ਸਰਕਾਰ ਦੀ, ਉਹ ਯਾਨੀ ਕਿ ਗਰੀਬਾਂ ਤੱਕ ਲਾਗੂ ਹੀ ਨਹੀਂ ਹੁੰਦੀ। ਜਿਹੜਾ ਉਹਦਾ ਫਾਇਦਾ ਉਹ ਵੱਡੇ ਲੋਕ ਜਿਨ੍ਹਾਂ ਦੀ ਕੋਈ ਨੇੜਤਾ ਹੁੰਦੀ ਹੈ ਕਿਸੇ ਤਕੜੇ ਲੋਕਾਂ ਨਾਲ, ਉਹੀ ਫਾਇਦਾ ਲੈ ਜਾਂਦੇ ਨੇ। ਭਰਾਵੋ, ਤੁਹਾਨੂੰ ਇਸ ਤਰ੍ਹਾਂ ਇੱਕ ਪਰਿਵਾਰ ਦਿਖਾ ਰਹੇ ਹਾਂ। ਪਹਿਲਾਂ ਤੁਹਾਨੂੰ ਉਹਨਾਂ ਦੇ ਘਰ ਦੇ ਹਾਲਾਤ ਦਿਖਾਉਣੇ ਆ, ਆਜੋ ਵਿਖਾਉਣੇ। ਆਹ ਮੇਨ ਗੇਟ ਹੈ ਇਹਨਾਂ ਦਾ ਬਈ, ਆਹ ਦੇਖੋ ਤੁਸੀਂ। ਜੇ ਆਪਾਂ ਘਰ ਦੀਆਂ ਕੰਧਾਂ ਦੇਖੀਏ, ਕੰਧਾਂ ਵੀ ਦੇਖੋ ਇੱਟਾਂ ਖਤਮ ਹੋ ਚੁੱਕੀਆਂ ਨੇਗੀਆਂ। ਆਹ ਬਸ ਇੱਟਾਂ ਉਹ ਰੱਖੀਆਂ ਹੋਈਆਂ ਨੇਗੀਆਂ, ਕੰਧਾਂ ਦੇ ਵਿੱਚ ਮੋਰੇ ਹੋਏ ਹੋਏ ਨੇ, ਕਿਸੇ ਵਕਤ ਵੀ ਇਹ ਡਿੱਗ ਸਕਦਾ। ਆਹ ਮੇਨ ਗੇਟ ਆ ਗਿਆ ਇਹਨਾਂ ਦਾ। ਆਹ ਦੇਖੋ, ਗੇਟ ਵੀ ਇਹਨਾਂ ਦਾ ਡਿੱਗਣ ਵਾਲਾ ਹੀ ਆ, ਸਾਰਾ ਗਲਿਆ ਪਿਆ ਗਾ ਜੀ ਜਰ ਨਾਲ। ਆਹ ਦੇਖੋ, ਇੱਟਾਂ ਦੇ ਹਾਲਾਤ ਦੇਖੋ, ਕੰਧਾਂ ਦੇ ਹਾਲਾਤ ਦੇਖੋ। ਉਸ ਤੋਂ ਬਾਅਦ ਆਹ ਦੇਖੋ ਜੀ, ਆਹ ਵਾਸ਼ਰੂਮ ਨੇ ਉਹਨਾਂ ਦੇ, ਸਾਰਾ ਕੁਝ ਬੁਰਾ ਹਾਲ ਆ ਜੀ। ਇੱਥੇ ਵਿਚਾਰੇ ਪਸ਼ੂ ਬੰਨ੍ਹਦੇ ਨੇ ਆਪਦੇ, ਤੇ ਤੁਸੀਂ ਦੇਖੋ ਵੀ ਇਕੱਲੀ ਪੈਪ ਪੈਪ ਖੜੀ ਆ ਜੀ। ਦਿਨੇ ਇਹ ਪਰਿਵਾਰ ਪਸ਼ੂ ਬਾਹਰੇ ਧਰਮਸ਼ਾਲਾ 'ਚ ਬੰਨ੍ਹ ਕੇ ਆਉਂਦਾ ਗਾ ਜੀ। ਕੋਈ ਰੱਬ ਨਾ ਕਰੇ ਮੀਂਹ ਕਣੀ ਦੇ ਵਿੱਚ, ਸਰਦੀ ਦੇ ਵਿੱਚ ਇੱਥੇ ਇਹਨਾਂ ਦੇ ਮਤਲਬ ਪਸ਼ੂ ਹੁੰਦੇ ਨੇ ਜੀ। ਇੱਥੇ ਬਾਹਰੇ ਆਹ ਖੁਰਲੀ ਹੈਗੀ, ਤੁਸੀਂ ਦੇਖ ਸਕਦੇ ਹੋ ਖੁਰਲੀ ਵੀ ਇਹਨੇ ਢਹੀ ਪਈ ਆ। ਆਹ ਯਾਨੀ ਕਿ ਰੋਟੀਆਂ ਬਣਾਉਣ ਵਾਸਤੇ ਆ ਓਟਾ, ਜਿਹਨੂੰ ਰਸੋਈ ਕਹਿੰਦੇ ਆਪਾਂ। ਤੁਸੀਂ ਆਹ ਦੇਖੋ। ਉਸ ਤੋਂ ਬਾਅਦ ਆਹ ਕਮਰਾ ਇੱਕ ਇਹਨਾਂ ਦਾ ਟਾਇਲ ਵਾਲੇ ਤੇ ਇਹ ਵੀ ਢਹਿਣ ਵਾਲਾ ਜੀ। ਕਿਸੇ ਵਕਤ ਵੀ ਰੱਬ ਨਾ ਕਰੇ ਕੋਈ ਮੀਂਹ ਪੈ ਗਿਆ। ਆਹ ਤੁਸੀਂ ਦੇਖੋ, ਪੰਜ ਮੈਂਬਰ ਨੇ ਘਰ ਦੇ, ਪੰਜ ਮੈਂਬਰ ਨੇ, ਪੰਜ ਮੈਂਬਰ ਨੇ ਇਹਨਾਂ ਦੇ ਘਰ ਦੇ। ਪੰਜੇ ਆਹ ਛੋਟੇ ਕਮਰੇ ਦੇ ਵਿੱਚ ਗੁਜ਼ਾਰਾ ਕਰਦੇ ਨੇ ਤੇ ਨਾਲ ਆਹ ਤੂੜੀ ਵਾਲਾ ਜੀ। ਆਹ ਦੇਖੋ, ਡਿੱਗਣ ਵਾਲਾ ਜਮਾ ਜੀ, ਬਾਲੇ ਟੁੱਟਣ ਟੁੱਟਣ ਵਾਲੇ ਨੇ। ਦੇਖੋ, ਆਹ ਝੁਕੇ ਪਏ ਨੇਗੇ। ਆਹ ਦੇਖੋ, ਆਹ ਦੇਖੋ ਘਰ ਦੇ ਹਾਲਾਤ। ਜੇ ਆਪਾਂ ਗੱਲ ਕਰੀਏ, ਆਹ ਉਹਨਾਂ ਦੇ ਆਹ ਬਾਈ ਨੇਗੇ, ਠੀਕ ਹੈ ਜੀ, ਭੱਠੇ ਦੇ ਕੰਮ ਕਰਦੇ ਨੇ, ਦਿਹਾੜੀ ਕਰਦੇ ਨੇ ਵਿਚਾਰੀ। ਆਹ ਬੇਟਾ ਉਹਨਾਂ ਦਾ ਮੱਤ ਬੁੱਧੀ ਆ, ਠੀਕ ਆ। ਆਹ ਮਤਲਬ ਵਿਚਾਰੀ ਉਹ ਹੈ ਜਿਨ੍ਹਾਂ ਦਾ, ਜਿਹੜੇ ਘਰ ਨੂੰ ਚਲਾ ਰਹੇ ਨੇਗੇ, ਦਿਹਾੜੀ ਵਗੈਰਾ ਕਰਦੇ ਨੇਗੇ।
ਬਾਈ, ਤੁਸੀਂ ਨੇ ਜਿਹੜਾ ਗਰੀਬਾਂ ਵੱਲੋਂ, ਮੋਦੀ ਵੱਲੋਂ ਸਰਕਾਰ ਗਰੀਬਾਂ ਵਾਸਤੇ ਘਰ ਵਗੈਰਾ ਬਣਦੇ ਨੇ, ਉਹਨਾਂ ਤੁਸੀਂ ਫਾਰਮ ਵਗੈਰਾ ਭਰੇ ਨਹੀਂ ਗੇ?
ਅਸੀਂ?
ਹਾਂਜੀ।
ਬਥੇਰੇ ਭਰਦੇ ਹਾਂ ਜੀ, ਕੋਈ ਨਹੀਂ ਆਇਆ ਹੈਗਾ। ਸਾਡੀ ਕੋਈ ਨਹੀਂ ਸੁਣਦਾ ਹੈਗਾ, ਕੋਈ ਪੰਚਾਇਤ ਨਹੀਂ ਸੁਣਦੀ, ਕੁਛ ਨਹੀਂ ਸੁਣਦਾ। ਜਦੋਂ ਮੀਂਹ ਆ ਜਾਂਦਾ, ਸਾਡੇ ਅੰਦਰ ਪਾਣੀ ਵੜ ਜਾਂਦਾ ਜੀ। ਅਸੀਂ ਬਹੁਤ ਪਰੇਸ਼ਾਨ ਹਾਂ।
ਕੋਈ ਨਾ, ਕੋਈ ਨਾ ਬਾਈ, ਕੋਈ ਨਾ। ਅੱਗੇ ਹੋਰ ਦੱਸੋ। ਆਹ ਸ਼ੈੱਡਾਂ ਜਿਹੜੇ ਦੇ ਮਤਲਬ
ਸ਼ੈੱਡ ਕਹਿੰਦੇ ਨੇ ਤੁਹਾਡੇ ਆਉਣਗੇ, ਸ਼ੈੱਡ ਪਤਾ ਨਹੀਂ ਆਉਂਦੇ ਨੇ ਖਾਨੀ ਨਾ, ਸਾਨੂੰ ਟਕਿਆ ਦਿੰਦੇ ਨੇ। 5 ਸਾਲਾਂ ਬਾਅਦ ਸਾਨੂੰ ਵੋਟਾਂ ਪਾਉਣ ਨੂੰ ਤਿਆਰ ਹੋ ਜਾਂਦੇ ਨੇ, ਤੁਹਾਡਾ ਘਰ ਬਣ ਗਿਆ, ਬਣ ਗਿਆ। ਅਸੀਂ ਉਵੇਂ ਡੁੱਬੇ ਪਏ ਆਂ, ਅਸੀਂ ਨਰਕ ਚ ਆਂਗੇ, ਸਾਨੂੰ ਸਾਡੀ ਕੋਈ ਨਰਮਾਈ ਨਹੀਂ ਹੈਗੀ ਜੀ। ਠੀਕ ਹੈ, ਜਦੋਂ ਹੁਣ ਵੋਟਾਂ ਵਾਲੇ ਆਉਣਗੇ, ਅਸੀਂ ਸਾਰੀ ਗੱਲ ਕਰਾਂਗੇ ਜੀ। ਫਿਰ ਉਹਨਾਂ ਨੂੰ ਆਪ ਹੀ ਪਤਾ ਲੱਗ ਜੂਗਾ ਵੀ ਗੱਲ ਹੈਗੀ ਆ ਕਿ ਨਾ ਹੈਗੀ। ਆਹ ਫਾਰਮ ਭਰਤੇ ਜੀ, ਪਤਾ ਹੀ ਨਹੀਂ ਸਾਨੂੰ ਸਾਡਾ ਫਾਰਮ ਕਿੱਥੇ ਲੁਕੋ ਲੈਂਦੇ ਨੇ, ਖਾਨੀ ਸਾਡਾ ਕੰਮ ਬਣਾਉਂਦੀ ਆ ਸਰਕਾਰ, ਖਾਨੀ ਨਾ। ਅਸੀਂ ਬਥੇਰਾ ਮਿੰਨਤਾਂ ਕਰਦੇ ਆ, ਸਾਡੀ ਕੋਈ ਸੁਣਵਾਈ ਸ਼ੈੱਡ ਵੀ ਕਹਿ ਦਿੰਦੇ ਨੇ ਤੁਹਾਡਾ ਸ਼ੈੱਡਾਂ ਵੀ ਤੁਹਾਡਾ ਸ਼ੈੱਡ ਆ ਗਏ ਨੇ।
ਤੇ ਆਹ ਸ਼ੈੱਡ ਬਾਰੇ ਜਿਹੜਾ ਪਸ਼ੂਆਂ ਵਾਸਤੇ
ਸਾਨੂੰ ਕੋਈ ਸ਼ੈੱਡਾਂ ਦੀ ਕੋਈ ਉਹ ਨਹੀਂ ਮਿਲਦੀ, ਸਾਨੂੰ ਬੰਨ੍ਹ ਲੈਂਦੇ ਨੇ ਜੀ, ਸਾਨੂੰ ਵੋਟਾਂ ਲੈ ਜਾਂਦੇ ਨੇ ਸਾਤੋਂ ਵੜਿਆ ਕੇ, ਸਾਡੀ ਕੋਈ ਇੱਥੇ ਸੁਣਵਾਈ ਨਹੀਂ ਕਰਦਾ। ਮਗਰੋਂ ਕਹਿੰਦੇ ਨੇ ਤੁਸੀਂ ਕੌਣ, ਅਸੀਂ ਕੌਣ।
ਠੀਕ ਹੈ ਜੀ।
ਜੀ ਸਰਕਾਰ ਨੂੰ ਵੀ ਮੇਰਾ ਬੱਚਾ ਹੈਗਾ ਸਧਾਰਨ, ਮੇਰੇ ਕੋਲੇ ਕੋਈ ਕਾਸੇ ਦਾ ਬਿਜ਼ਨਸ ਨਹੀਂ ਹੈਗਾ, ਕੋਈ ਮੈਨੂੰ ਕਾਸੇ ਦੀ ਆਮਦਨ ਨਹੀਂ ਹੈਗੀ।
ਠੀਕ ਹੈ।
ਕੱਲ ਬੱਚਾ ਮੇਰਾ ਸਧਾਰਨ ਹੈ, ਇਹਦੇ ਦੌਰਾ ਵੀ ਪੈ ਜਾਂਦਾ ਹੈ।
ਠੀਕ ਹੈ।
ਕੋਈ ਮੈਨੂੰ ਪੰਚਾਇਤ ਵੱਲੋਂ ਵੀ ਕੋਈ ਸਹਾਰਾ ਨਹੀਂ ਕਿਸੇ ਦਾ।
ਠੀਕ ਹੈ।
ਆਹ ਜਗ੍ਹਾ ਮੇਰੀ ਇਹ ਢਹੀ ਪਈ ਹੈ।
ਠੀਕ ਹੈ।
ਕੋਈ ਮੈਨੂੰ ਐਂ ਬਾਂਹ ਨਹੀਂ ਫੜਦਾ ਮੇਰੀ ਵੀ ਹਾਂ ਵੀ ਤੇਰਾ ਆਹ ਕੰਮ ਕਰਾਉਣਾ।
ਠੀਕ ਹੈ।
ਕੁੜੀ ਮੇਰੀ ਨੌਜਵਾਨ ਹੈ ਜੀ, ਮੁਟਿਆਰ, ਉਹ ਵੀ ਵਿਆਹੁਣ ਵਾਲੀ ਹੈ। ਮੇਰੇ ਕੋਲੇ ਕੁਛ ਨਹੀਂ ਪਿਆ ਹੋਣ ਨੂੰ ਅੱਜ। ਦਿਹਾੜੀਦਾਰ ਬੰਦਾ ਮੈਂ, ਰੁਪਈਆ ਮੇਰੇ ਕੋਲੇ 200 ਬਣਦਾ ਹੈ, 400 ਰੁਪਈਆ ਖਰਚਾ ਹੁੰਦਾ ਜੀ।
ਇਹਦੀ ਦਵਾਈ ਕਿੰਨੀ ਕੁ ਦੀ ਆਉਂਦੀ ਹੈ ਫਿਰ?
ਦਵਾਈ ਤਾਂ ਇਹਦਾ ਪਤਾ ਹੀ ਨਹੀਂ, ਇਹ ਤਾਂ ਬਹੁਤ ਦਵਾਈ ਖਵਾ ਖਵਾ ਜਮਾ ਥੱਕ ਗਏ।
ਠੀਕ ਹੈ।
ਪਰ ਇਹਦਾ ਇਲਾਜ ਨਹੀਂ ਹੋਇਆ, ਇਹ ਤਾਂ ਇਹ ਨਹੀਂ ਪਤਾ ਖੜਾ ਖੜਾ ਹੋਣ ਲੱਗੀ ਜੀ।
ਠੀਕ ਹੈ, ਠੀਕ ਹੈ, ਹਾਂ, ਉਹ ਤਾਂ ਸਾਨੂੰ ਪਤਾ ਹੈਗਾ ਤੁਹਾਨੂੰ।
ਮੈਂ ਤਾਂ ਇਹੀ ਨਹੀਂ ਕਮਲਾ ਕਰਤਾ ਪਹਿਲਾਂ।
ਸਹੀ ਗੱਲ।
ਇਹ ਮੈਨੂੰ ਆਏਂ ਤੀ ਵੀ ਚੱਲ ਇਹ ਸਹਾਰਾ ਦੇਊ, ਇਹ ਊਂ ਰੱਬ ਨੇ ਸਿੱਟਤਾ ਵਿਚਾਰਾ।
ਠੀਕ, ਚਲੋ ਠੀਕ। ਜਿਵੇਂ ਭਰਾਵੋ ਤੁਹਾਨੂੰ ਆਪਾਂ ਘਰ ਦੇ ਹਾਲਾਤ ਵਿਖਾਏ ਨੇ, ਆਪਾਂ ਵੀ ਯਾਰ ਇਨਸਾਨ ਆ ਨਾ, ਇਹੋ ਜਿਹੇ ਘਰਾਂ ਦੇ ਵਿੱਚ ਕਿਵੇਂ ਠੰਡ ਕੱਢਦੇ ਨੇ, ਕਿਵੇਂ ਗਰਮੀ ਕੱਢਦੇ ਨੇ ਵਿਚਾਰੇ, ਇੱਟਾਂ ਖੁਰੀਆਂ ਪਈਆਂ ਨੇਗੀਆਂ। ਤੇ ਆਪਾਂ ਨੂੰ ਯਾਰ ਇਹਨਾਂ ਦੀ ਇਸ ਪਰਿਵਾਰ ਦੀ ਸਾਰ ਲੈਣੀ ਚਾਹੀਦੀ ਹੈ। ਇੱਕ ਫਿਲਮ ਬਣਾ ਦੇ ਮੇਰੇ ਪਿੰਡ ਦੀਆਂ ਗਲੀਆਂ ਦੀ, ਮੇਰੇ ਚਾਚਿਆਂ ਤਾਇਆਂ ਦੀ। ਯਾਰ ਇਹੋ ਜਿਹੀਆਂ ਫਿਲਮਾਂ ਤੁਸੀਂ ਬਣਾਈ ਜਾਂਦੇ ਹੋ, ਪਰ ਇੱਕ ਦੇਖਣ ਵਾਲੀ ਚੀਜ਼ ਹੈਗੀ ਹੈਗੀ। ਆਪਾਂ ਇੱਕ ਪੱਖ ਦੇਖ ਲੈਂਦੇ ਹਾਂ ਵੀ ਸੜਕਾਂ ਦੇਖ ਲੈਂਦੇ ਹਾਂ, ਕੋਠੀਆਂ ਦੇਖ ਲੈਂਦੇ ਹਾਂ, ਪਰ ਆਪਾਂ ਇਹੋ ਜਿਹੀ ਚੀਜ਼ਾਂ ਨਹੀਂ ਦਿਖਾਉਂਦੇ ਜਿਹੜੀ ਸਾਡੀ ਲੋੜ ਆ।
ਤਾਂ ਮੇਰੀ ਜਿੰਨੇ ਸਾਡੇ ਦਾਨੀ ਸੱਜਣ ਨੇ, ਕੋਈ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੇ, ਤਾਂ ਉਹਨਾਂ ਨੂੰ ਬੇਨਤੀ ਆ ਵੀ ਆਪਾਂ ਇਸ ਪਰਿਵਾਰ ਦਾ ਸਹਾਰਾ ਬਣੀਏ। ਜਿੰਨਾ ਵੀ ਤਿਲ ਫੁੱਲ ਹੁੰਦਾ ਵੀ ਆਪਾਂ ਇਸ ਪਰਿਵਾਰ ਦਾ ਸਹਿਯੋਗ ਕਰੀਏ। ਤੇ ਭਰਾਵੋ, ਮੇਰੀ ਇਹ ਵੀਡੀਓ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਆਪਾਂ ਨੂੰ ਇਸ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਹੈ ਜਾਂ ਨਹੀਂ। ਧੰਨਵਾਦ।